ਜੇ MSP ਸਾਨੂੰ ਦੇ ਦਿੰਦੀ ਹੈ, ਸਾਡੀ ਫਸਲਾਂ ਠੀਕ ਰੇਟ ਤੇ ਵਿਕ ਜਾਂਦੀ ਹੈ, ਤਾਂ ਅਸੀਂ ਘਰੇ ਚਲੇ ਜਾਵਾਂਗੇ। ਸਾਡੇ ਅਸੀਂ 1 ਤਰੀਕ ਤੋਂ ਘਰੇ ਨਹੀਂ ਗਏ ਆਪਣੇ। ਪੁਲਿਸ ਪਿੰਡਾਂ ਪਿੰਡਾਂ 'ਚ ਪੁਲਿਸ ਫਿਰ ਫਿਰ ਰਹੀ ਹੈ, ਘਰੇ ਨਹੀਂ ਵੜਨ ਦਿੰਦੀ ਕਿਸੇ ਨੂੰ। ਸਾਡੇ ਕੱਪੜੇ ਤੱਕ ਨਹੀਂ ਆਉਣ ਦੇ ਰਹੀ ਪੁਲਿਸ ਪਿੰਡਾਂ ਤੋਂ। ਆਹ ਤਾਂ ਜੀ ਆਸ਼ੂ ਗੈਸ ਦੇ ਗੋਲਿਆਂ ਲਈ ਆ ਵੀ ਸਾਂਸ ਸਾਨੂੰ ਆ ਜਾਵੇ, ਤੇ ਜਿਹੜੇ ਆ ਗਲਵਸ ਨੇ, ਚਸ਼ਮੇ ਪਿੱਛੇ ਆ ਅੱਖਾਂ 'ਚ ਲਾਉਣ ਲਈ ਆ। ਆਹ ਉਹ ਜਿਹੜੀ ਮਸ਼ੀਨ ਲਾਈ ਹੋਈ ਹੈ ਇਹਨਾਂ ਨੇ, ਜਿਹੜੀ ਸ਼ਿੱਪਾਂ 'ਚ ਯੂਜ਼ ਕੀਤੀ ਜਾਂਦੀ ਹੈ, ਉਹ ਇਹਨਾਂ ਲਈ ਹੈ, ਤੇ ਬੈਰੀਕੇਡ ਪੱਟਣ ਲਈ ਟਰੈਕਟਰ ਹੈ। ਤੇ ਆਹ ਜਿਹੜਾ ਲਾਠੀ ਚਾਰਜ ਕਰਦੀ ਆ ਨਾ ਪੁਲਿਸ, ਉਹਨਾਂ ਨੂੰ ਬਚਾਉਣ ਲਈ। ਪਿਛਲੇ ਅੰਦੋਲਨ 'ਚ ਮੇਰੇ ਬਹੁਤ ਸੱਟਾਂ ਵੱਜੀਆਂ ਸੀ, ਬੈਰੀਕੇਡ ਤੋੜਦੇ ਵਾਰ ਲਾਠੀਆਂ ਮਾਰੀਆਂ ਸੀ ਪੁਲਿਸ ਵਾਲਿਆਂ ਨੇ, ਤਾਂ ਕਰਕੇ ਆ ਇੱਥੇ ਆ ਅਸੀਂ ਲਾਏ ਆ।
ਸੋ ਤੁਸੀਂ ਕਿੱਥੋਂ ਆਏ ਹੋ?
ਪਿੰਡ ਬਡੋਲਾ ਜੀ, ਜ਼ਿਲ੍ਹਾ ਅੰਬਾਲਾ।
ਅੱਛਾ, ਤੇ ਇਹ ਸਾਰੀਆਂ ਪ੍ਰੀਕਾਸ਼ਨਸ ਲਿੱਤੀਆਂ ਨੇ। ਇਹ ਟਰਾਲੀ ਦੇ ਅੱਗੇ ਵੀ ਜਿਹੜੇ ਉਹ ਲਗਾਏ ਹੋਏ ਨੇ ਲੋਹੇ ਦੇ, ਹਨਾ, ਬਾਰਸ ਲਗਾਏ ਨੇ, ਬੈਰੀਕੇਡਸ ਭੰਨਣ ਦਾ ਜਿਹੜਾ ਇੰਤਜ਼ਾਮ ਹੈ, ਉਹਦੇ ਨਾਲ ਨਾਲ ਤੁਸੀਂ ਆਪਣੀ ਸਿਹਤ ਦਾ ਬਚਾਅ ਕਰਨ ਲਈ ਇਹ ਸਾਰੀ ਇਕਵਿਪਮੈਂਟਸ ਬਾਰੇ ਜ਼ਰੂਰ ਦੱਸੋ।
ਆਹ ਤਾਂ ਜੀ ਆਸ਼ੂ ਗੈਸ ਦੇ ਗੋਲਿਆਂ ਲਈ ਆ ਵੀ ਸਾਂਸ ਸਾਨੂੰ ਆ ਜਾਵੇ, ਤੇ ਜਿਹੜੇ ਆ ਗਲਵਸ ਨੇ, ਚਸ਼ਮੇ ਪਿੱਛੇ ਆ ਅੱਖਾਂ 'ਚ ਲਾਉਣ ਲਈ ਆ। ਆਹ ਉਹ ਜਿਹੜੀ ਮਸ਼ੀਨ ਲਾਈ ਹੋਈ ਹੈ ਇਹਨਾਂ ਨੇ, ਜਿਹੜੀ ਸ਼ਿੱਪਾਂ 'ਚ ਯੂਜ਼ ਕੀਤੀ ਜਾਂਦੀ ਹੈ, ਉਹ ਇਹਨਾਂ ਲਈ ਹੈ, ਤੇ ਬੈਰੀਕੇਡ ਪੱਟਣ ਲਈ ਟਰੈਕਟਰ ਹੈ। ਤੇ ਆਹ ਜਿਹੜਾ ਲਾਠੀ ਚਾਰਜ ਕਰਦੀ ਆ ਨਾ ਪੁਲਿਸ, ਉਹਨਾਂ ਨੂੰ ਬਚਾਉਣ ਲਈ। ਪਿਛਲੇ ਅੰਦੋਲਨ 'ਚ ਮੇਰੇ ਬਹੁਤ ਸੱਟਾਂ ਵੱਜੀਆਂ ਸੀ, ਬੈਰੀਕੇਡ ਤੋੜਦੇ ਵਾਰ ਲਾਠੀਆਂ ਮਾਰੀਆਂ ਸੀ ਪੁਲਿਸ ਵਾਲਿਆਂ ਨੇ, ਤਾਂ ਕਰਕੇ ਆ ਇੱਥੇ ਆ ਅਸੀਂ ਲਾਏ ਆ।
ਤੁਹਾਨੂੰ ਲੱਗਦਾ ਹੈ ਨਾ, ਜਿਵੇਂ ਹਜੇ ਮੀਟਿੰਗ ਦਾ ਕੋਈ ਕਹਿ ਰਿਹਾ ਕਿ ਮੀਟਿੰਗ ਹੋਊਗੀ, ਸੁਨੇਹਾ ਕੋਈ ਕਿਸਾਨ ਆਗੂਆਂ ਵੱਲੋਂ ਆਊਗਾ, ਉਸ ਤੋਂ ਬਾਅਦ ਤੁਹਾਡਾ ਕੋਈ ਨਿਰਣੈ ਹੋਏਗਾ ਕਿ ਤੁਸੀਂ ਗਾਂਹ ਵਧਣਾ ਕਿ ਪਿਛਾਂਹ ਘਰਾਂ ਨੂੰ ਵਾਪਸ ਜਾਣਾ ਹੈਗਾ ਹੈ। ਕੀ ਹਜੇ ਤੱਕ ਇਨਫੋਰਮੇਸ਼ਨ ਤੁਹਾਡੇ ਤੱਕ ਪਹੁੰਚੀ ਹੈ?
ਹਾਂਜੀ, ਜੇ MSP ਸਾਨੂੰ ਦੇ ਦਿੰਦੀ ਹੈ, ਸਾਡੀ ਫਸਲਾਂ ਠੀਕ ਰੇਟ ਤੇ ਵਿਕ ਜਾਂਦੀ ਹੈ, ਤਾਂ ਅਸੀਂ ਘਰੇ ਚਲੇ ਜਾਵਾਂਗੇ। ਪਰ ਹੁਣ ਨਹੀਂ, ਹੁਣ ਕੋਈ ਫਾਇਦਾ ਹੀ ਨਹੀਂ ਮੀਟਿੰਗ। ਆਹ ਬੈਰੀਕੇਡ ਤਾਂ ਪੱਟਾਂਗੇ ਅਸੀਂ। ਆਹ ਪੱਟ ਕੇ ਸਾਨੂੰ ਭਾਵੇਂ ਸ਼ਾਹਬਾਦ ਬਹਿਣਾ ਪੈ ਜੇ, ਅਸੀਂ ਫੇਰ ਬਹਿ ਜਾਂਗੇ। ਹਰਿਆਣੇ 'ਚ ਤਾਂ ਐਂਟਰ ਹੋ ਜਾਂਗੇ ਅਸੀਂ। ਸਾਡੇ ਅਸੀਂ 1 ਤਰੀਕ ਤੋਂ ਘਰੇ ਨਹੀਂ ਗਏ ਆਪਣੇ। ਪੁਲਿਸ ਪਿੰਡਾਂ ਪਿੰਡਾਂ 'ਚ ਪੁਲਿਸ ਫਿਰ ਫਿਰ ਰਹੀ ਹੈ, ਘਰੇ ਨਹੀਂ ਵੜਨ ਦਿੰਦੀ ਕਿਸੇ ਨੂੰ। ਸਾਡੇ ਕੱਪੜੇ ਤੱਕ ਨਹੀਂ ਆਉਣ ਦੇ ਰਹੀ ਪੁਲਿਸ ਪਿੰਡਾਂ ਤੋਂ। ਜੇ MSP ਸਾਨੂੰ ਦੇ ਦਿੰਦੀ ਹੈ, ਸਾਡੀ ਫਸਲਾਂ ਠੀਕ ਰੇਟ ਤੇ ਵਿਕ ਜਾਂਦੀ ਹੈ, ਤਾਂ ਅਸੀਂ ਘਰੇ ਚਲੇ ਜਾਵਾਂਗੇ। ਸਾਡੇ ਅਸੀਂ 1 ਤਰੀਕ ਤੋਂ ਘਰੇ ਨਹੀਂ ਗਏ ਆਪਣੇ। ਪੁਲਿਸ ਪਿੰਡਾਂ ਪਿੰਡਾਂ 'ਚ ਪੁਲਿਸ ਫਿਰ ਫਿਰ ਰਹੀ ਹੈ, ਘਰੇ ਨਹੀਂ ਵੜਨ ਦਿੰਦੀ ਕਿਸੇ ਨੂੰ। ਸਾਡੇ ਕੱਪੜੇ ਤੱਕ ਨਹੀਂ ਆਉਣ ਦੇ ਰਹੀ ਪੁਲਿਸ ਪਿੰਡਾਂ ਤੋਂ। ਆਹ ਤਾਂ ਜੀ ਆਸ਼ੂ ਗੈਸ ਦੇ ਗੋਲਿਆਂ ਲਈ ਆ ਵੀ ਸਾਂਸ ਸਾਨੂੰ ਆ ਜਾਵੇ, ਤੇ ਜਿਹੜੇ ਆ ਗਲਵਸ ਨੇ, ਚਸ਼ਮੇ ਪਿੱਛੇ ਆ ਅੱਖਾਂ 'ਚ ਲਾਉਣ ਲਈ ਆ। ਆਹ ਉਹ ਜਿਹੜੀ ਮਸ਼ੀਨ ਲਾਈ ਹੋਈ ਹੈ ਇਹਨਾਂ ਨੇ, ਜਿਹੜੀ ਸ਼ਿੱਪਾਂ 'ਚ ਯੂਜ਼ ਕੀਤੀ ਜਾਂਦੀ ਹੈ, ਉਹ ਇਹਨਾਂ ਲਈ ਹੈ, ਤੇ ਬੈਰੀਕੇਡ ਪੱਟਣ ਲਈ ਟਰੈਕਟਰ ਹੈ। ਤੇ ਆਹ ਜਿਹੜਾ ਲਾਠੀ ਚਾਰਜ ਕਰਦੀ ਆ ਨਾ ਪੁਲਿਸ, ਉਹਨਾਂ ਨੂੰ ਬਚਾਉਣ ਲਈ। ਪਿਛਲੇ ਅੰਦੋਲਨ 'ਚ ਮੇਰੇ ਬਹੁਤ ਸੱਟਾਂ ਵੱਜੀਆਂ ਸੀ, ਬੈਰੀਕੇਡ ਤੋੜਦੇ ਵਾਰ ਲਾਠੀਆਂ ਮਾਰੀਆਂ ਸੀ ਪੁਲਿਸ ਵਾਲਿਆਂ ਨੇ, ਤਾਂ ਕਰਕੇ ਆ ਇੱਥੇ ਆ ਅਸੀਂ ਲਾਏ ਆ।
ਸੋ ਤੁਸੀਂ ਕਿੱਥੋਂ ਆਏ ਹੋ?
ਪਿੰਡ ਬਡੋਲਾ ਜੀ, ਜ਼ਿਲ੍ਹਾ ਅੰਬਾਲਾ।
ਅੱਛਾ, ਤੇ ਇਹ ਸਾਰੀਆਂ ਪ੍ਰੀਕਾਸ਼ਨਸ ਲਿੱਤੀਆਂ ਨੇ। ਇਹ ਟਰਾਲੀ ਦੇ ਅੱਗੇ ਵੀ ਜਿਹੜੇ ਉਹ ਲਗਾਏ ਹੋਏ ਨੇ ਲੋਹੇ ਦੇ, ਹਨਾ, ਬਾਰਸ ਲਗਾਏ ਨੇ, ਬੈਰੀਕੇਡਸ ਭੰਨਣ ਦਾ ਜਿਹੜਾ ਇੰਤਜ਼ਾਮ ਹੈ, ਉਹਦੇ ਨਾਲ ਨਾਲ ਤੁਸੀਂ ਆਪਣੀ ਸਿਹਤ ਦਾ ਬਚਾਅ ਕਰਨ ਲਈ ਇਹ ਸਾਰੀ ਇਕਵਿਪਮੈਂਟਸ ਬਾਰੇ ਜ਼ਰੂਰ ਦੱਸੋ।
ਆਹ ਤਾਂ ਜੀ ਆਸ਼ੂ ਗੈਸ ਦੇ ਗੋਲਿਆਂ ਲਈ ਆ ਵੀ ਸਾਂਸ ਸਾਨੂੰ ਆ ਜਾਵੇ, ਤੇ ਜਿਹੜੇ ਆ ਗਲਵਸ ਨੇ, ਚਸ਼ਮੇ ਪਿੱਛੇ ਆਹ ਅੱਖਾਂ 'ਚ ਲਾਉਣ ਲਈ ਆ। ਆਹ ਉਹ ਜਿਹੜੀ ਮਸ਼ੀਨ ਲਾਈ ਹੋਈ ਹੈ ਇਹਨਾਂ ਨੇ, ਜਿਹੜੀ ਸ਼ਿਪਾਂ 'ਚ ਯੂਜ਼ ਕੀਤੀ ਜਾਂਦੀ ਹੈ, ਉਹ ਇਹਨਾਂ ਲਈ ਹੈ ਤੇ ਬੈਰੀਕੇਡ ਪੱਟਣ ਲਈ ਟਰੈਕਟਰ ਹੈ ਤੇ ਆਹ ਜਿਹੜਾ ਲਾਠੀ ਚਾਰਜ ਕਰਦੀ ਆ ਨਾ ਪੁਲਿਸ, ਉਹਨਾਂ ਨੂੰ ਬਚਾਉਣ ਲਈ। ਪਿਛਲੇ ਅੰਦੋਲਨ 'ਚ ਮੇਰੇ ਬਹੁਤ ਸੱਟਾਂ ਵੱਜੀਆਂ ਸੀ, ਬੈਰੀਕੇਡ ਤੋੜਦੇ ਵਾਰ ਲਾਠੀਆਂ ਮਾਰੀਆਂ ਸੀ ਪੁਲਿਸ ਵਾਲਿਆਂ ਨੇ, ਤਾਂ ਕਰਕੇ ਆ ਇੱਥੇ ਆ ਅਸੀਂ ਲਾਏ ਆ।
ਤੁਹਾਨੂੰ ਲੱਗਦਾ ਨਾ ਜਿਵੇਂ ਹਜੇ ਮੀਟਿੰਗ ਦਾ ਕੋਈ ਕਹਿ ਰਿਹਾ ਕਿ ਮੀਟਿੰਗ ਹੋਊਗੀ, ਸੁਨੇਹਾ ਕੋਈ ਕਿਸਾਨ ਆਗੂਆਂ ਵੱਲੋਂ ਆਊਗਾ, ਉਸ ਤੋਂ ਬਾਅਦ ਤੁਹਾਡਾ ਕੋਈ ਨਿਰਣੇ ਹੋਏਗਾ ਕਿ ਤੁਸੀਂ ਗਾਂਹ ਵਧਣਾ ਕਿ ਪਿਛਾਂਹ ਘਰਾਂ ਨੂੰ ਵਾਪਸ ਜਾਣਾ ਹੈਗਾ ਹੈ। ਕੀ ਹਜੇ ਤੱਕ ਇਨਫੋਰਮੇਸ਼ਨ ਤੁਹਾਡੇ ਤੱਕ ਪਹੁੰਚੀ ਹੈ?
ਹਾਂਜੀ, ਜੇ ਐਮਐਸਪੀ ਸਾਨੂੰ ਦੇ ਦਿੰਦੀ ਹੈ, ਸਾਡੀ ਫਸਲਾਂ ਠੀਕ ਰੇਟ ਤੇ ਵਿਕ ਜਾਂਦੀ ਹੈ, ਤਾਂ ਅਸੀਂ ਘਰੇ ਚਲੇ ਜਾਵਾਂਗੇ। ਪਰ ਹੁਣ ਨਹੀਂ, ਹੁਣ ਕੋਈ ਫਾਇਦਾ ਹੀ ਨਹੀਂ ਮੀਟਿੰਗ। ਆਹ ਬੈਰੀਕੇਡ ਤਾਂ ਪੱਟਾਂਗੇ ਅਸੀਂ। ਆਹ ਪੱਟ ਕੇ ਸਾਨੂੰ ਭਾਵੇਂ ਸ਼ਾਹਬਾਦ ਬਹਿਣਾ ਪੈ ਜੇ, ਅਸੀਂ ਫੇਰ ਬਹਿ ਜਾਂਗੇ। ਹਰਿਆਣੇ 'ਚ ਤਾਂ ਐਂਟਰ ਹੋ ਜਾਂਗੇ ਅਸੀਂ। ਅਸੀਂ 1 ਤਰੀਕ ਤੋਂ ਘਰੇ ਨਹੀਂ ਗਏ ਆਪਣੇ। ਪੁਲਿਸ ਪਿੰਡਾਂ ਪਿੰਡਾਂ 'ਚ ਪੁਲਿਸ ਫਿਰ ਫਿਰ ਰਹੀ ਹੈ, ਘਰੇ ਨਹੀਂ ਵੜਨ ਦਿੰਦੀ ਕਿਸੇ ਨੂੰ। ਸਾਡੇ ਕੱਪੜੇ ਤੱਕ ਨਹੀਂ ਆਣ ਦੇ ਰਹੀ ਪੁਲਿਸ ਪਿੰਡਾਂ ਤੋਂ।